ਪੰਜਾਬ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਹਿ ਸਕਦੇ ਹਾਂ ਕਿ ਮੋਹਾਲੀ ਦੀ ਖਰੜ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ, ਜਦੋਂ ਇੱਕ ਨਾਈਜੀਰੀਅਨ ਨੂੰ ਤਕਰੀਬਨ 540 ਗ੍ਰਾਮ ਕੋਕੇਨ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਗੁਪਤ ਸੂਚਨਾ ਦੇ ਆਧਾਰ ਦੇ ਉੱਪਰ ਜਿਹੜੇ ਕਿ ਟਰੈਪ ਲਗਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਕਿ ਹੈਗਾ ਇੱਕ ਉਹ ਜਿਹੜਾ ਨਾਈਜੀਰੀਅਨ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ, ਤਾਂ ਅਦਾਲਤ 'ਚ ਪੇਸ਼ ਕਰਕੇ ਉਸ ਦਾ ਰਿਮਾਂਡ ਲਿਆ ਜਾਏਗਾ। ਰਿਮਾਂਡ ਦੇ ਦੌਰਾਨ ਉਸ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਤਾਂ ਫਿਲਹਾਲ ਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਜੋਮੈਟੋ ਦੀ ਟੇਪ ਦੇ ਵਿੱਚ ਲਪੇਟ ਕੇ ਜੋ ਕਿ ਕੋਕੀਨ ਜਿਹੜੀ ਹੈਗੀ ਹੈ, ਇਸੇ ਨਾਈਜੀਰੀਅਨ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਸਟੂਡੈਂਟਸ ਨੂੰ ਜਿਹੜੇ ਕਿ ਜਿਹੜੇ ਕਾਲਜ ਆਸ-ਪਾਸ ਦੇ ਕਾਲਜਾਂ ਵਿੱਚ ਪੜ੍ਹਦੇ ਸੀ ਖਰੜ ਦੇ ਵਿੱਚ, ਉਹਨਾਂ ਨੂੰ ਜਿਹੜੀ ਸਪਲਾਈ ਕੀਤੀ ਜਾਂਦੀ ਸੀ। ਫਿਲਹਾਲ ਦੀ ਘੜੀ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ ਵੱਲੋਂ ਜਿਹੜੇ ਕਿ ਇਸ ਸੰਬੰਧੀ ਜਾਣਕਾਰੀ ਜਿਹੜੀ ਕਿ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ ਹੈ, ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਲਦ ਤੋਂ ਜਲਦ ਇਸ ਜਿਹੜੇ ਫਿਲਹਾਲ ਦੀ ਘੜੀ ਜਿਹੜੀ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਨਾਈਜੀਰੀਅਨ ਦਿੱਲੀ ਤੋਂ ਜਿਹੜਾ ਕਿ ਕੋਕੀਨ ਦੀ ਸਪਲਾਈ ਲਿਆ ਕੇ ਇੱਧਰ ਆਪਣੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਇਲਾਕੇ ਦੇ ਵਿੱਚ ਵੱਖ-ਵੱਖ ਕਸਟਮਰਸ ਨੂੰ ਜਿਹੜਾ ਕਿ ਹੈਗਾ ਪੈਕੇਟਾਂ ਦੇ ਵਿੱਚ ਜਿਹੜਾ ਕਿ ਬਣਾ ਕੇ, ਛੋਟੇ ਛੋਟੇ ਪੈਕੇਟ ਬਣਾ ਕੇ ਵੇਚਦਾ ਸੀਗਾ। ਤਾਂ
ਪੰਜਾਬ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਇੱਕ ਚੱਲ ਰਿਹਾ ਹੈਗਾ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਖਰੜ ਦੇ ਏਰੀਏ ਦੇ ਵਿੱਚ ਇੱਕ ਅਫਰੀਕਨ ਸਟੂਡੈਂਟ ਸੀਗਾ ਨਾਈਜੀਰੀਆ ਦਾ, ਐਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ। ਇਹਦੇ ਤੋਂ ਜਿਹੜੀ ਹੈਗੀ ਹੈ 540 ਗ੍ਰਾਮ ਕੋਕੇਨ ਰਿਕਵਰ ਕੀਤੀ ਗਈ ਹੈ, ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ 100 ਗ੍ਰਾਮ ਹੈ ਤੇ ਇਹਦੀ ਜਿਹੜੀ ਵੈਲਿਊ ਹੈਗੀ ਹੈ ਉਹ 5 ਤੋਂ 6 ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ। ਇਹਦੇ ਕੋਲ, ਬੰਦੇ ਕੋਲ ਕੋਈ ਹਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ, ਇਹ ਵੀਜ਼ਾ ਵੀ ਓਵਰਸਟੇ ਕੀਤਾ ਹੋਇਆ ਹੈ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ। ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ, 540 ਗ੍ਰਾਮ ਕੋਕੇਨ, 10,000 ਰੁਪਇਆ ਕਰੰਸੀ ਇਹ ਤੋਂ ਮਿਲੀ ਹੈ, 8 ਛੋਟੇ ਲਿਫਾਫੇ ਜਿਹੜੇ ਚ ਪਾ ਕੇ ਡਿਸਟ੍ਰੀਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ, ਉਹ ਛੋਟੇ ਛੋਟੇ ਸਟੀਲ ਦੇ ਚਮਚ, ਟੇਪ ਰੋਲ ਤੇ ਇੱਕ ਡਿਜੀਟਲ ਕੰਡਾ ਜਿਹੜਾ ਮੇਜਰਮੈਂਟ ਵਾਲਾ, ਉਹ ਸਾਰਾ ਕੁਝ ਇਹ ਤੋਂ ਰਿਕਵਰ ਹੋਇਆ। ਇਹ ਇੱਥੇ ਜਿਹੜਾ ਗੋਲਡਨ ਐਸਟੇਟ ਹੈ 115 ਸੈਕਟਰ 'ਚ, ਉੱਥੇ 116 ਬੀ ਫਲੈਟ ਨੰਬਰ ਹੈਗਾ ਫਸਟ ਫਲੋਰ ਤੇ, ਉੱਥੇ ਇਹ ਰਹਿ ਰਿਹਾ ਸੀਗਾ। ਤੇ ਪੁਲਿਸ ਪਾਰਟੀ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ, ਉਸ ਦੇ ਬੇਸ ਤੇ ਅਸੀਂ ਨਾਕਾ ਲਗਾਇਆ ਸੀਗਾ। ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫਆਈਆਰ ਰਜਿਸਟਰ ਕੀਤੀ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸੇ ਆਇਆ ਕਿ ਇਕੱਲਾ ਹੀ ਕਰਦਾ ਸੀ ਜਾਂ ਕੋਈ ਹੋਰ ਵੀ ਇਹਦੇ ਨਾਲ?
ਨਹੀਂ, ਹੋਰ ਵੀ ਇਹਦੇ ਨਾਲ ਆ ਰਹੇ। ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇੰਟਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਫਿਜ਼ਿਕ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕਸ ਚੈੱਕ ਕਰ ਰਹੇ ਹਾਂ। ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ, ਉਹ ਸਾਰਿਆਂ ਨੂੰ ਵੀ ਅੱਗੇ ਜਿਨ੍ਹਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਹਦੇ ਕਿਹਦੇ ਪਾਸੇ ਸੀਗਾ, ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सैनिकन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.